Thank you, ਇਸ ਮੌਕ ਡ੍ਰਿਲ ਦਾ ਜਿਹੜਾ ਮੋਟਿਵ ਸੀਗਾ ਪੰਜਾਬ ਸਰਕਾਰ ਵੱਲੋਂ جاری ਹਦਾਇਤਾਂ ਮੁਤਾਬਕ ਆਪਰੇਸ਼ਨ ਸ਼ੀਲਡ ਹੈ ਜਿਹਦੇ ਤਹਿਤ ਅਸੀਂ ਆਪਣੀ ਪੁਰੀਖ ਦੇ ਵਿੱਚ ਪ੍ਰਿਪੇਅਰਡਨੈਸ ਵਾਸਤੇ ਅਸੀਂ ਇਹ ਮੌਕ ਡ੍ਰਿਲ ਕੀਤੀ ਹੈ ਤਾਂ ਜੋ ਪੁਰੀਖ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਟੈਕ ਜਾਂ ਕੈਜ਼ੂਐਲਟੀ ਦੇ ਵੇਲੇ ਅਸੀਂ ਆਪਣੀਆਂ ਜਿਹੜੀਆਂ ਟੀਮਾਂ ਦੇ ਨਾਲ ਤਿਆਰਬਾਰ ਤਿਆਰ ਰਹੀਏ ਉਹਦੇ ਨਾਲ ਅਸੀਂ ਆਪਣੀ ਪ੍ਰਿਪੇਅਰਡਨੈਸ ਚੈੱਕ ਕੀਤੀ ਹੈ ਤਾਂ ਆਮ ਜਨਤਾ ਨੂੰ ਆਮ ਪਬਲਿਕ ਨੂੰ ਇਹ ਮੈਸੇਜ ਹੈ ਕਿ ਕਿਸੇ ਵੀ ਇਹੋ ਜੀ ਸਥਿਤੀ ਦੇ ਵਿੱਚ ਚਾਹੇ ਉਹ ਮੌਕ ਡ੍ਰਿਲ ਕੀਤੀ ਜਾਵੇ ਚਾਹੇ ਉਹ ਅਸੀਂ ਜਦੋਂ ਬਲੈਕਆਊਟ ਕਰਦੇ ਹਾਂ ਉਹ ਇੱਕ ਮੌਕ ਡ੍ਰਿਲ ਕੋਈ ਅੰਤ ਭਰੌਣ ਦੀ ਜਰੂਰਤ ਨਹੀਂ ਇਹ ਸਾਡੀ ਪ੍ਰੀਪੇਅਰਡਨੈਸ ਦੀ ਇੱਕ ਐਕਸਰਸਾਈਜ਼ ਹੁੰਦੀ ਹੈ ਜਿਹਦੇ ਨਾਲ ਅਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਜਿਹੜੀਆਂ ਜ਼ਰੂਰਤਾਂ ਮੁਤਾਬਕ ਤਿਆਰੀਆਂ ਨੇ ਉਹਨਾਂ ਦਾ ਅਸੀਂ ਜਿਹੜਾ ਜਾਇਦਾ ਲੈਨੇ ਆ ਕਿ ਇਹਦੇ ਨਾਲ ਸਾਡੇ ਕੋਲ ਇਸ ਟਾਈਮ ਸਾਡੇ ਕੋਲ ਐਸ ਡੀ ਆਰ ਐਫ ਦੀ ਟੀਮ ਸਾਡੇ ਪੁਲਿਸ ਪ੍ਰਸ਼ਾਸਨ ਸਾਡੇ ਹੈਲਥ ਡਿਪਾਰਟਮੈਂਟ ਐਂਡ ਸਾਡੇ ਫਾਇਰ ਬ੍ਰਿਗੇਡ ਸਰਵਿਸ ਲੋਕਲ ਗਵਰਨਮੈਂਟ ਵੱਲੋਂ ਤੋਂ ਸਾਰੀਆਂ ਜਿਹੜੀਆਂ ਏਜੰਸੀਆਂ ਨੇ ਮਿਲ ਕੇ ਸਹਿਯੋਗ ਕਰਕੇ ਇਸ ਸਮੋਕ ਡ੍ਰਿਲ ਦੇ ਵਿੱਚ ਆਪਣਾ ਆਪਣਾ ਯੋਗਦਾਨ ਦਿੱਤਾ ਤਾਂ ਆਮ ਲੋਕਾਂ ਨੂੰ ਇਹੀ ਮਰ ਫੀਅਰਸ ਨਹੀਂ ਹੈ ਕਿ ਪਵਿਕ ਵਿੱਚ ਖੁਦਾ ਨਾ ਖਾਸਾ ਜੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਪੈਨਿਕ ਹੋਣ ਦੀ ਜਰੂਰਤ ਨਹੀਂ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਸਾਰੇ ਵਿਭਾਗ ਤੁਹਾਡੇ ਲਈ ਹਮੇਸ਼ਾ ਤਿਆਰਬਰ ਤਿਆਰ ਹੈ